ਹਾਂ ਜੀ ਸਰ ਕੀ ਨਾਮ ਹੈ ਕੀ ਕਿਸ਼ੂ ਹੈ ਮੇਰਾ ਸੰਜੀਤ ਕੁਮਾਰ ਨਾਮ ਹੈ ਜੀ ਕੀ ਕਿਹੜੇ ਇਲਾਕੇ ਦੀ ਬਾਤ ਹੈ ਮੈਂ ਗੁਰਨਾਨਕਪੁਰੇ ਰੋਟੇ ਸ਼ਾ ਰਹਿੰਦਾ ਜੀ ਹੋਇਆ ਕੀ ਸੀਗਾ ਮੇਰਾ ਭੋਲੇ ਦਾ ਮੈਂ ਭੋਲੇ ਦੇ ਮਾਸੀ ਦਾ ਮੁੰਡਾ ਐ ਤੇ ਚਿੰਦੀਪ ਪਲਵਾਨ ਗੱਡੀ 'ਚ ਨੰਗਿਆ ਸੀਗਾ ਗੋਦਾਮ ਤੋਂ ਤੇ ਸਤਵੀਰ ਉਹਦੇ ਪਿੱਛੇ ਬਹਿ ਗਿਆ ਰਸਤੇ ਜੀ ਗੱਡੀ ਦੇ ਪਿੱਛੇ ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੋਲੇ 'ਤੇ ਗੋਲੀਆਂ ਮਾਰੀ ਜੀ ਹੋਰ ਬੰਦੇ ਵੀ ਕਿਹੜਾ ਗੋਲੀ ਸਤਵੀਰ ਜੀ ਗਿਆ ਜੀ ਕਿ ਸਤਵੀਰ ਕੋਲ ਸਤਵੀਰ ਪਹਿਲੇ ਵੀ ਭੋਲੇ ਨਾਲ ਲੱਗਦਾ ਜੀ ਇਹ ਤੇ ਪਹਿਲੇ ਵੀ ਇਹਨੂੰ ਭੋਲੇ ਨਾਲ ਕਾਹ ਵੀ ਲੜਾਈ ਝਗੜਾ ਕਿਤੇ ਪਹਿਲੇ ਵੀ ਇਹਨਾਂ ਨਾਲ ਕੇਸ ਚੱਲ ਰਿਹਾ ਜੀ ਕਿੰਨੇ ਦਾ ਟਾਈਮ ਸੀ ਸੀ ਇਹ ਸਵੇਰੇ ਹੈਗਾ ਸੀ ਕੋਈ 7:30 11 ਵਜੇ ਟਾਈਮ ਸੀ ਜੇ ਗੋਲੀਆਂ ਚੱਲੀਆਂ ਤੇ ਕਿੰਨੇ ਕਿੰਨੇ ਚਾਰ ਪੰਜ ਗੋਲੀਆਂ ਮਾਰੀਆਂ ਚਾਰ ਪੰਜ ਗੋਲੀਆਂ ਮਾਰੀਆਂ ਭੋਲੇ ਨੇ ਕੱਲੇ ਨੂੰ ਵੱਜੀ ਲੱਤਾਂ ਗੋਲੀਆਂ ਵੱਜੀ ਜੀ ਪਹੁੰਚ ਸਕਦੇ ਹੋ ਕੋਈ ਨਹੀਂ ਪਹੁੰਚੇ ਮੋਕੇ ਇਹ ਆਈ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ ਕਿੰਨੇ ਵਜੇ ਕੋਲੇ ਚਲੇ ਗਏ ਹਾਂ ਜੀ ਕਿੰਨੇ ਵਜੇ ਚਲੇ ਗਏ ਕੋਈ 11:00 ਵਜੇ ਟਾਈਮ ਸੀ ਜੀ ਸੀ ਸੀ ਵੀ ਵੀ ਲੱਗੀ ਸਾਹ ਘੜਾ ਲਾਂਗੇ ਸੀ ਸੀ ਵੀ ਕੰਮ ਕਰਾਉਣਾ ਹੈ ਇਹ ਸਹੀ ਮਾਮਲਾ ਸੀ ਜੀ ਰਾਣਨ ਜੀ ਸੀਗੀ ਜੀ ਕੀ ਮੰਗਤੀ ਕਰਦੇ ਮੰਗਾਂਗੇ ਕਰਦੇ ਕਿ ਨਾ ਇਨਸਾਫ ਜਾਂਦੇ ਉਹਨਾਂ ਨਾਲ ਆ ਕੇ ਸਿੱਧੀਆਂ ਗੋਲੀਆਂ ਮਾਰੀ ਜੀ ਭਾਈ ਤੇ ਦੋਨਾਂ ਦਾ ਕੁਝ ਪੁੱਛਿਆ ਨਹੀਂ ਕੁਝ ਵੀ ਨਹੀਂ ਕੀ ਕੰਮ ਕੀ ਗੱਲ ਹੈਗੀ ਕੀ ਗੱਲ ਨਹੀਂ ਹੈਗੀ ਜੀ ਸਿੱਧੇ ਆਏ ਤੇ ਸਿੱਧੀ ਉਹਨਾਂ ਨਾਲ ਗੋਲੀਆਂ ਮਾਰਦੀਆਂ ਲੱਤਾਂ ਜੀ ਉਹਨਾਂ ਨਾਲ ਆ ਕੇ ਤੇ ਉਹਨਾਂ ਨੇ ਚਾਰ ਪੰਜ ਗੋਲੀਆਂ ਮਾਰੀਆਂ ਪੰਜ ਗੋਲੀਆਂ ਲੱਗੀਆਂ ਲੱਤਾਂ ਜੀ ਭਾਈ ਪਾਈ ਪੁਜੀਸ਼ਨ ਖਰਾਬ ਹੈ ਜੀ ਤੇ ਹੁਣ ਪਤਾ ਨਹੀਂ ਦੇਖੋ ਅੱਗੇ ਕੀ ਹੁੰਦਾ ਜੀ ਜੀ ਲਈ ਉਹਨਾਂ ਦੇ ਸਾਰੇ ਬੰਦੇ ਕੀ ਨਾਮ ਹੈ ਭਾਈ ਜੀ ਮੇਰਾ ਨਿਸ਼ੂ ਕਿਹੜੇ ਲੱਕ ਜਰਦੇ ਮਾਨਿੰਗ ਬੋਲੇ ਕੀ ਗੱਲ ਹੋਈ ਸਰ ਮਾਲੇ ਹੋਈ ਕੀ ਆ ਕਿ ਮੈਂ ਆਨਿਆ ਗੱਡੀ ਲੈ ਕੇ ਆਪਣਾ ਆਪਣੇ ਭੈਣ ਲੈ ਕੇ ਤੇ ਮੈਂ ਵੇਖਿਆ ਕਿ ਮੇਰੇ ਚਾਤਾ ਕੋਲ ਤੇ ਸਤਵੀਰ ਆਇਆ ਹੈ ਦੋ ਜਣੇ ਆਏ ਸਤਵੀਰ ਵਿੱਚੋਂ ਕੁਛ ਕੁਛੇ ਨਹੀਂ ਆ ਮੈਂ ਆਪੇ ਕੀ ਆ ਕੁਛ ਨਹੀਂ ਪੁੱਛਿਆ ਨਾ ਨੇ ਕੱਢ ਕੇ ਚਾਰ ਪੈਰ ਸਿੱਧਾ ਨੇ ਪੜਤੇ ਮਾਰਤੇ ਚਾਰ ਪੰਜ ਮਾਰੀ ਉਹਨਾਂ ਨੇ ਮੇਰੇ ਸਾਹਮਣੇ ਤੇ ਬੜੇ ਜੋ ਬੜੀ ਸੀਰੀ ਸਾਲ ਹਾਲ ਚੇ ਗਿਆ ਇਸ ਟਾਈਮ ਪਿਛਲੇ ਸਾਲ ਵੀ ਅਜਿਹੀ ਗੱਲ ਹੋਈ ਉਦੋਂ ਵੀ ਨਹੀਂ ਕੋਈ ਸੁਣਿਆ ਅੱਜ ਵੀ ਵੀ ਗੱਲ ਹੋਈ ਆ ਅੰਦਰ ਕਿਸ਼ਨ ਸਾਹਿਬ ਵੀ ਪਾਰੀ ਆਏ ਤੁਹਾਡੇ ਚਾਚੇ ਦਾ ਕੀ ਨਾਮ ਗੁਰਮੀਤ ਭੋਲਾ ਉਹ ਕੀ ਕੰਮ ਕਰਦੇ ਸਵਾਸੇ ਭਾਈ ਸਵਾਸੇ ਵਾ ਕਰਦੇ ਉਹਨਾਂ ਨੇ ਜੰਮ ਵੀ ਗਿਆ ਆਪਣਾ ਇਲੈਕਟ੍ਰੋਨਿਕ ਸ਼ਾਪ ਹੀ ਗਿਆ ਵੀ ਦੂਜੀ ਪਾਰਟੀ ਤਸਵੀਰ ਉਹਨਾਂ ਦਾ ਜ਼ੈਰੋ ਵੀ ਜਕਰੀ ਸੀਰੀਅਸ ਹਾਸ ਤੇ ਸੀਰੀਅਸ ਹਾਸ ਨੇ ਉਹਨਾਂ ਦਾ ਕੀ ਨਹੀਂ ਪਤਾ ਬਾਕੀ ਜਿਹੜਾ ਕੀ ਵਜਾ ਕੀ ਪੁਰਾਣੀ ਰੰਗੀ ਪੁਰਾਣੀ ਰੰਗੀ ਸੀ ਕੋਈ ਗੱਲ ਗਈ ਗੱਲ ਕੋਈ ਵੀ ਨਹੀਂ ਹੋਈ ਉਹਨਾਂ ਨੂੰ ਕੁਝ ਪੁੱਛਿਆ ਨਹੀਂ ਹਾਂਜੀ ਆਈਏ ਹਾਂਜੀ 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 ਤਾਂ ਕੁਝ ਮੌਕੇ ਤੇ ਪੁੱਛੀ ਕੋਈ ਜੀ ਤੁਮਾਰਾ ਕੋਲੀਆਂ ਦੇ ਹੱਦ ਤੱਕ ਦਾ ਕਾੜੀ ਕਰਦੀ ਸ਼ਿਕਾਇਤ ਕੀਤੀ ਹੈ ਕੰਨੀ ਹਾਂਜੀ ਕੀਤੀ ਮੰਗ ਸਾਫ ਮੰਗ ਕੀ ਮੰਗੇ ਆ ਕਿ ਜਿਨ੍ਹਾਂ ਨੇ ਕੋਰੀਆਂ ਚਲਾਈਆਂ ਨੇ ਜਿਨ੍ਹਾਂ ਨੇ 4-5 ਨਾਲ ਲੈ ਗਏ ਆ ਜੜੇ ਉਹ ਬਿੱਕਾ ਹੋ ਗਿਆ ਤਾਰ ਹੋ ਗਿਆ ਸਤਵੀਰ ਹੋ ਗਿਆ ਇਹਨਾਂ ਨੂੰ ਜੇਲ੍ਹ ਕਿ ਦਿੱਤੀ ਜਾਵੇ ਆਈ ਆਡੀ ਮੰਗ ਹੈ ਕਿ ਤੁਹਾਡੇ ਕੋਈ ਮੰਗ ਨਹੀਂ ਗਈ ਹੁੰਦਾ ਕਰਦੀ ਬੰਦ ਹੋਈ ਜਾਵੇ ਮਹਲੇ ਚ ਇਹਨਾਂ ਨੇ ਬੜਾ ਤੰਗ ਕੀਤਾ ਤੁਹਾਨੂੰ ਪਿਛਲੇ ਸਾਲ ਵੀ ਤੰਗ ਕੀਤਾ ਐਸ ਕੇ ਫੇਸਾਂ ਨੂੰ ਤੰਗ ਕਰ ਰਹੇ ਤੇ ਇਹਨਾਂ ਨੂੰ ਬਾਦ ਕੀਤਾ ਕਿਲੇ ਦਾ ਟਾਈਮ ਸੀ ਫਿਰ ਜਦੋਂ ਕੋਲੀਆਂ ਚੱਲੀਆਂ 11 ਵਜੇ 11 ਵਜੇ ਨਾ 11:00 ਵਜੇ ਹਾਂਜੀ ਮੇਰਾ ਨਾਮ ਅਲਵੀਰ ਸ਼ਰਮਾ ਹੈ ਜੀ ਜਾਈ ਅਸੀਂ ਉੱਥੇ ਆਉਂਦੇ ਹੀ ਠੀਕ ਹੈ ਇਹ ਵੀ ਪੰਜੀ ਜਾਣੇ ਗੱਲ ਪੈ ਗਈ ਠੀਕ ਹੈ ਹਾਂਜੀ ਜਿਹੜੇ ਕੁਦਰਮੀਤ ਭੋਲਾ ਹੈਗਾ ਉੱਥੇ ਲੜਦੇ ਸਟਾਲ ਉੱਥੇ ਲਾਉਂਦਾ ਵਾ ਠੀਕ ਹੈ ਲੋਨ ਨੰਬਰ ਤੇ ਕੰਮ ਕਰਦਾ ਉੱਥੇ ਠੀਕ ਹੈ ਬਹੁਤ ਜਰਾ ਅਹੀਂ ਉੱਥੇ ਮੁੰਡਾ ਚੁੱਪਣ ਗਏ ਉਪਰੋਂ ਬੋਤਲਾ ਮਾਰਦੇ ਸੀ ਠੀਕ ਹੈ ਮੁੰਡਾ ਵੀ ਨਹੀਂ ਚੁੱਪਣ ਦਿੱਤਾ ਉਹਨਾਂ ਨੇ ਤੇ ਤੁਹਾਡੇ ਵੀ ਸੱਟਾ ਲੱਗਿਆ ਹਾਂਜੀ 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 ਬੋਤਲਾ ਮਾਰੀਆਂ ਉਹਨਾਂ ਉੱਪਰੋਂ ਠੀਕ ਹੈ ਤੇ ਅਹੀਂ ਉਹ ਚੋਕੇ ਮਾੜਿਆਂ ਦਾ ਉਹ ਨਾ ਪਹਿਲਾਂ ਨਾ ਪੜੀ ਲਏ ਕਿ ਆਨਲਾਈਨ ਪਿਆ ਕਿ ਅਮਨਦੀਪ ਲਾ ਜੋ ਅਮਨਦੀਪ ਨੂੰ ਉਸ ਲੋਕੇ ਕੋ ਜੀ ਪੁਲਿਸ ਨਹੀਂ ਪਹੁੰਚੀ ਮੋਸ਼ਕਾਇਦ ਕੀਤੀ ਪੁਲਿਸ ਨੂੰ ਪੁਲਿਸ ਨੂੰ ਪਹੁੰਚ ਕਾਇਦਨ ਕੀਤੀ ਹੈ ਨਹੀਂ ਲਾਕਾ ਦੱਸੋ ਕਿਹੜਾ ਹੈ ਲਾਕਾ ਗਰਨਾਨਪੋਰਾ 8 ਨੰਬਰ ਗਰੀ ਇਹ ਦੋ ਤਰ੍ਹਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ ਬਲੋ ਗਾਂਸ਼ਾਊਟ ਹੋਇਆ ਵਾ ਤੋਂ ਕੋਲ ਸਾਨੂੰ ਮਿਲੇ ਆ ਪੁਲਿਸ ਚੱਲੀ ਆ ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗਰਮੀਤ ਸਿੰਘ ਭੋਲਾ ਜਿਹੜਾ ਜ਼ਖਮੀ ਹੋਇਆ ਵਾ ਠੀਕ ਹੈ ਜੀ ਇਹ ਇਹਦੇ ਜਿਹੜਾ ਮਤਲਬ ਗਨਸ਼ਾਟ ਦੇ ਨਾਲ ਇਨਸਰਟ ਹੋਇਆ ਵਾ ਦੂਜੇ ਬੰਦੇ ਜਿਹੜਾ ਆ ਸਤਵੀਰ ਸਿੰਘ ਸੱਤਾ ਆ ਜਿਨ੍ਹਾਂ ਦਾ ਕੋਈ ਮਤਲਬ ਦੂਸਰੇ ਵਪਨ ਜਿਹੜੇ ਹੁੰਦੇ ਆ ਦਾਤਰ ਕਿਰਪਾਨ ਵਗੈਰਾ ਦੀ ਛੱਟ ਲੱਗੀ ਆ ਦੋਨੋਂ ਹਸਪੀਟਲ ਨੇ ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ ਜਦੋਂ ਸਟੇਟਮੈਂਟ ਦੇਣਗੇ ਤਾਂ ਜੋ ਇਹ ਕੀ ਪੇਰ ਪਤਾ ਲੱਗੇਗਾ ਇੱਕ ਟੀਮ ਸਾਡੀ ਉਧਰ ਗਈ ਹੋਈ ਆ ਹਸਪੀਟਲ ਗਈ ਹੋਈ ਹੈ ਅਸੀਂ ਇਹਦੇ ਮੌਕੇ ਤੇ ਖੜੇ ਆ ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ ਜਿਨਾਂ ਦੇ ਨਾਲ ਇਨਸੀਡੈਂਟ ਹੋਇਆ ਵਾ ਹਾਂਜੀ ਪ੍ਰਾਪਤੀ ਕੀ ਹੋਈ ਦੋ ਫੋਨ ਮਿਲੇ ਆ ਜਿਨਾਂ ਨੇ 22 ਜਿਹੜਾ ਹਾਂਜੀ ਹਾਂ ਉਹ ਤਾਂ ਜੇ ਪਤਾ ਨਹੀਂ ਨਾ ਕਿਦਾਇਆ ਕਿਦਾ ਨਹੀਂ ਆ ਪਰ ਇਹਨੂੰ ਬਰਾਬਦਗੀ ਨਹੀਂ ਕਹਿ ਸਕਦੇ ਜੀ ਮਤਲਬ ਕਿ ਕੋਈ ਡਰਦਾ ਛੱਡ ਕੇ ਨੱਟ ਗਿਆ ਜਾਂ ਕੋਈ ਇਨਸੀਡੈਂਟ ਵਾਲੇ ਆ ਨਹੀਂ ਅਜੇ ਕੋਈ ਗੱਲ ਨਹੀਂ ਇਹੋ ਜੀ ਮਤਲਬ ਅਜੇ ਤੇ ਜੇ ਵੀ ਨਹੀਂ ਪਤਾ ਵੀ ਗੋਲੀ ਕਿਨੇ ਚਲਾਈ ਗਿਆ ਹਾਂਜੀ ਸੀਸੀਟੀਵੀ ਚੱਲ ਰਿਹਾ ਵਾ ਅਜੇ ਕੁਝ ਪਤਾ ਨਹੀਂ ਲੱਗਿਆ ਹਾਂ ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ ਸਰ ਪੁਲਿਸ ਨੂੰ ਕੀ ਕਾਰਵਾਈ ਹੁੰਦਾ ਕਿ ਪੁਲਿਸ ਨੂੰ ਜਦੋਂ ਕੰਪਲੇਂਟ ਮਿਲੇਗੀ ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕੇਸ ਅਧੀ ਹੋਏਗੀ ਉਹਦੇ ਮੁਤਾਬਕ ਜਿਹੜੇ ਇੰਗੇਜਡ ਹੋਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਉਹਨਾਂ ਨੂੰ ਰੈਸਟ ਕੀਤਾ ਜਾਏਗਾ ਜੇਲ੍ਹ ਪੇ ਜਾਏਗਾ